ਮੈਂ ਸਰਵਰ ਸਿੰਘ ਪੰਦੇਰ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੋਂ ਕਿਸਾਨ ਮਜ਼ਦੂਰ ਮੋਰਚੇ ਦੀਆਂ ਪੰਜਾਬ ਦੀਆਂ तमाम ਜਥੇਬੰਦੀਆਂ ਵੱਲੋਂ ਇਹ ਫੈਸਲਾ ਪਰਸੋ ਲੁਧਿਆਣੇ ਦੀ ਮੀਟਿੰਗ ਵਿੱਚ ਕੀਤਾ ਗਿਆ ਸੀ ਪਿਆਸ ਵਲੇ ਪੂਰਾ ਪੰਜਾਬ ਹੜਾਂ ਦੀ ਮਾਰ ਹੇਠ ਹੈਗਾ ਵਾ ਅਰ ਲਗਭਗ 50 ਦੇ ਨੇੜੇ ਤੇੜੇ ਜਾਨਾਂ ਵੀ ਚਲੀਆਂ ਗਈਆਂ ਵਾ ਔਰ ਲਗਭਗ 5 ਲੱਖ ਏਕੜ ਤੋਂ ਵੱਧ ਫਸਲਾਂ ਦਾ ਉੱਚ ਸਬਜ਼ੀਆਂ ਵੀ ਹੈਗੀਆਂ ਗੰਨਾ ਵੀ ਹੈਗਾ ਮੱਕੀ ਵੀ ਹੈਗੀ ਆ ਔਰ ਝੋਨਾ ਤਾਂ ਹੈਗਾ ਹੀ ਹੈਗਾ ਬਾਸਮਤੀ ਆ ਇਹ ਪ੍ਰਭਾਵਿਤ ਹੋਈਆਂ ਨੇ ਹੋਰ ਵਸਤੂਆਂ ਵੀ ਹੋ ਸਕਦੀਆਂ ਤੋਂ ਇਹਦੇ ਵਿੱਚ ਜਿੰਨੀ ਮਾਰ ਪਈ ਆ ਜਿਵੇਂ ਇਸ ਇਲਾਕੇ ਦੇ ਵਿੱਚ ਰਾਵੀ ਨੇ ਬਹੁਤ ਵੱਡੀ ਮਾਰ ਕੀਤੀ ਆ ਹੋਰ ਕਪੂਰਥਲਾ ਆਪਣਾ ਫਿਰੋਜ਼ਪੁਰ ਇਹਦੇ ਗਾਂ ਤਰਨਤਾਰਨ ਫਾਜ਼ਲਕਾ ਹੋਰ ਜਿਵੇਂ ਇਹ ਤੋਂ ਕਾਹ ਮਾਲਵੇ ਦੇ ਜ਼ਿਲ੍ਹੇ ਵੀ ਜਿਹੜੇ ਹੈਗੇ ਆ ਘੱਗਰ ਦੀ ਮਾਰ ਹੇਠ ਹੈਗੇ ਨੇ ਤੋਂ ਇਹ तमाम ਗਰਦਾਸਪੁਰ ਹੈ ਅੰਮ੍ਰਿਤਸਰ ਹੈ ਗਾਹਾਂ ਆਪਣਾ ਪਠਾਨਕੋਟ ਇਹ ਸਾਰੇ तमाम ਜ਼ਿਲ੍ਹੇ ਪੰਜਾਬ ਦੇ ਲਗਭਗ ਕਈਆਂ ਦਾ ਜ਼ਿਆਦਾ ਨੁਕਸਾਨ ਹੈ ਕਈ ਕਈ ਥਾਵਾਂ ਤੇ ਥੋੜਾ ਹੈਗਾ ਹੈ ਉਸ ਵਾਸਤੇ ਜਿੰਨੀ ਮਾਰ ਪਈ ਆਰ ਖਾਸ ਕਰਕੇ ਜਿੱਥੇ ਦਰਿਆ ਵਗਦੇ ਨੇ ਦਰਿਆਵਾਂ ਦੇ ਨੇੜੇ ਕਿਸਾਨਾਂ ਦੀ ਤਬਾਹੀ ਪੂਰੀ ਤਰ੍ਹਾਂ ਹੋ ਚੁੱਕੀ ਆ ਜਿਹੜੇ ਘਰ ਬਣੇ ਹੋਏ ਆ ਕਾਰਕ ਤੇ ਇੱਕ ਵਾਰ ਜ਼ਿੰਦਗੀ ਜਬੰਦਾ ਉਹਨਾਂ ਦਾ ਜਿੰਨਾ ਵੱਡਾ ਨੁਕਸਾਨ ਆ ਪਸ਼ੂਆਂ ਦਾ ਜਿੰਨਾ ਵੱਡਾ ਖੇਤੀ ਮਸ਼ੀਨਰੀ ਜਿਹੜੀ ਹੜ੍ਹ ਚ ਫੜੀ ਗਈ ਆ ਉਹਦਾ ਜਿੰਨਾ ਵੱਡਾ ਨੁਕਸਾਨ ਆ ਇਸ ਕਰਕੇ ਕਿਸਾਨ ਮਜ਼ਦੂਰ ਮੋਰਚਾ ਇਹ ਐਲਾਨ ਕਰਦਾ ਭਾਇਤ ਕੀ ਰੇਟ ਕਿਸਾਨ ਆਪਣੇ ਖੇਤ ਵਿੱਚੋਂ ਆਪ ਵੇਚੂਗਾ ਸਰਕਾਰ ਦੇ ਵੀ ਕੱਲ ਬਿਆਨ ਸੁਣੇ ਸੀ ਕਿਸੇ ਕਿਸਮ ਦਾ ਇੱਕ ਚਵਾਨੀ ਟੈਕਸ ਵੀ ਕੋਈ ਪਾਲਿਸੀ ਸਰਕਾਰ ਇਹੋ ਜੀ ਬਣਦੀ ਆ ਤਾਂ ਬਰਦਾਸ਼ਤ ਨਹੀਂ ਕਰਾਂਗੇ। ਔਰ ਕੋਈ ਅਜੀਹਾਰ ਤਰੀਕਾ ਜਿਹਦੇ ਵਿੱਚ ਕਿਸਾਨਾਂ ਨੂੰ ਮੁਸ਼ਕਲ ਆਵੇ ਇਹ ਵੀ ਬਰਦਾਸ਼ਤ ਨਹੀਂ ਉਹ ਕਿਸਾਨ ਰੇਤ ਵੇਚ ਕੇ ਆਪਣਾ ਆਪਣਾ ਜਿਹੜਾ ਲੱਕ ਟੁੱਟਾ ਵਾ ਇਸ ਮਾਰ ਨਾਲ ਉਹ ਉਹ ਲੱਕ ਗੰਡਣ ਦਾ ਯਤਨ ਕਰੂਗਾ। ਪਰ ਇਹਦੇ ਨਾਲ ਨਾਲ ਬਹੁਤ ਸਾਰੇ ਥਾਵਾਂ ਤੇ ਮਿੱਟੀ ਪੜ ਗਈ ਆ। ਉਹ ਮਿੱਟੀ ਕੱਢਣੀ ਆ ਬਹੁਤ ਸਾਰੀਆਂ ਲੋੜਾਂ ਮਿੱਟੀ ਦੀਆਂ ਵੀ ਵੱਡੀਆਂ ਲੋੜਾਂ ਹੈਗੀਆਂ ਨੇ ਵਿੱਚ ਤਾਂ ਉਹਨੂੰ ਵੀ ਵੇਚਿਆ ਜਾਊਗਾ। ਔਰ ਗਾਂਹ ਜਿਹੜੀ ਕਣਕ ਬੀਜੀ ਜਾ ਸਕੇ ਇਹ ਕਿਸਾਨ ਮਜ਼ਦੂਰ ਮੋਰਚਾ ਐਲਾਨ ਕਰਦਾ ਇਹਦੇ ਨਾਲ ਦੀ ਨਾਲ ਹਜੇ ਤੱਕ ਪੰਜਾਬ ਸਰਕਾਰ ਆਪਣੇ ਵੱਲੋਂ ਕੋਈ ਵੀ ਏਕੜ ਦਾ ਕਿੰਨਾ ਮੁਆਵਜ਼ਾ ਦੇਣਾ ਤਮਾਮ ਪੰਜਾਬ ਦੀਆਂ ਜਥੇਬੰਦੀਆਂ ਨੇ 70000 ਰੁਪਇਆ ਔਰ 10% ਖੇਤ ਮਜ਼ਦੂਰ ਲਈ ਇਹ ਮੰਗ ਕੀਤੀ ਆ ਪ੍ਰਤੀ ਕਿਲਾ ਉਹਦੇ ਤੇ ਹਜੇ ਚੁੱਪੀ ਹੈਗੀ ਆ ਪੰਜਾਬ ਸਰਕਾਰ ਦੇ 50000 ਰੁਪਏ ਤੇ ਅਸੀਂ ਸੰਤੁਸ਼ਟ ਨਹੀਂ ਹੈਗੇ ਇਹ ਹੋਰ ਅਰ ਇਹ ਤੋਂ ਕਾ ਅਸੀਂ ਤੇ ਕਹਿੰਨੇ ਘਰਾਂ ਦਾ ਵੀ ਜਿੰਨਾ ਨੁਕਸਾਨ ਹੋਵੇ ਕੋਈ ਇੱਕ ਰਾਸ਼ੀ ਘਰਾਂ ਦੇ ਨੁਕਸਾਨ ਲਈ ਵਾਰਾ ਨਹੀਂ ਖਾਂਦੀ ਕਿਸੇ ਨੇ 1.5 ਕਰੋੜ ਰੁਪਇਆ ਲਾਇਆ ਕਿਸੇ ਨੇ 10 ਲੱਖ ਲਾਇਆ 15 ਲੱਖ ਲਾਇਆ ਅੱਡ-ਅੱਡ ਜਿਹੋ ਜੇ ਘਰ ਨੇ ਜਿੰਨੀ ਆਰਥਿਕ ਸਮਰੱਥਾ ਅੱਡ-ਅੱਡ ਨੁਕਸਾਨ ਹੋਏ ਆ ਤੋਂ ਇਸ ਕਰਕੇ ਘਰਾਂ ਦਾ ਨੁਕਸਾਨ ਐਸਟੀਮੇਟ ਲਾ ਕੇ ਹੋਰ ਜਿਹੜਾ ਵੀ ਕਿਸੇ ਦਾ ਕੋ ਨੁਕਸਾਨ ਹੋਇਆ ਪਸ਼ੂ ਤਨ ਮਰਿਆ ਪਸ਼ੂ ਕਿੰਨੇ ਦਾ ਸੀ ਇਹ ਤਾਂ ਰੋਲ ਹੈਗਾ ਸਰਵੇ ਦੀ ਇਸ ਕਰਕੇ ਇਹ ਨੁਕਸਾਨ ਦੀ ਜਿਹੜੀ ਪਰਭਾਈ ਆਉਣ ਵਾਲੇ ਸਮੇਂ ਵਿੱਚ ਇਹਦੇ ਤੇ ਵੱਡੀ ਲਾਮਬੰਦੀ ਕਰਕੇ ਕਰਾਂਗੇ ਜੇ ਸਰਕਾਰ ਨੇ ਕੁਝ ਨਾ ਧਿਆਨ ਦਿੱਤਾ ਤੇ ਆਉਣ ਵਾਲੇ ਸਮੇਂ ਤਿੱਖੇ ਸੰਘਰਸ਼ਾਂ ਨੂੰ ਵੀ ਲੋਕਾਂ ਨੂੰ ਕਹਿੰਨੇ ਤਿਆਰ ਹੋ ਫਿਲਹਾਲ ਜਿਹੜਾ ਹੁਣ ਆਮ ਜਨਤਾ ਖਾਸ ਕਰਕੇ ਜਿਹੜਾ ਅਸੀਂ ਆ ਦੇਖਿਆ ਵਾ ਯੂਪੀ ਉੱਤਰਾਖੰਡ ਹਰਿਆਣਾ ਰਾਜਸਥਾਨ ਜਿਵੇਂ ਲੋਕਾਂ ਨੇ ਆ ਕੇ ਪੰਜਾਬ ਅੰਦਰ ਮਦਦ ਕੀਤੀ ਆ ਇਹ ਕਿਸਾਨਾਂ ਮਜ਼ਦੂਰਾਂ ਦੇ ਅੰਦੋਲਨ ਵਿੱਚ ਜਿਹੜੀ ਇਕਤਾ ਅਸੀਂ ਦਿਖਾ ਲਈ ਸੀ ਉਹਦਾ ਇੱਕ ਪ੍ਰਤੱਖ ਰੂਪਾ ਉਧਰਲੀ ਬਾਹਰਲੇ ਸੂਬਿਆਂ ਦੀ ਆਮ ਜਨਤਾ ਦੇ ਧੰਨਵਾਦੀਆਂ ਜਿਨ੍ਹਾਂ ਆ ਕੇ ਬਾਹ ਫੜੀ ਆ ਧੰਨਵਾਦ